ਵਾਕਈ ਦੁੱਖ ਦੀ ਗੱਲ ਹੈ, ਮੈਂ ਸਵੇਰ ਦਾ ਇੱਥੇ ਆਸ-ਪਾਸ ਦੇ ਹਲਕਿਆਂ 'ਚ ਜਾ ਰਿਹਾ, ਬਹੁਤ ਨੁਕਸਾਨ ਹੋਇਆ ਹੈ। ਜਾਨ, ਮਾਲ, ਪਸ਼ੂ, ਮਕਾਨ, ਫਸਲ, ਜ਼ਮੀਨ, ਬਹੁਤ ਵੱਡਾ ਨੁਕਸਾਨ ਹੋਇਆ ਹੈ। ਪ੍ਰਧਾਨ ਮੰਤਰੀ ਜੀ ਆਪ 3 ਦਿਨ ਪਹਿਲੇ, 4 ਦਿਨ ਪਹਿਲੇ ਇੱਥੇ ਏਰੀਅਲ ਸਰਵੇ ਕੀਤਾ, ਉਸ ਤੋਂ ਬਾਅਦ ਗੁਰਦਾਸਪੁਰ ਕਿਸਾਨਾਂ ਨੂੰ ਮਿਲੇ ਹੈ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਇਹ ਇੰਸਟਰਕਟ ਕੀਤਾ ਹੈ ਕਿ ਉਹ ਪੰਜਾਬ ਦੇ ਫਲੱਡ ਇਫੈਕਟਡ ਜਿਹੜੇ ਪਿੰਡ ਹੈਗੇ ਹੈ, ਉਹਨਾਂ 'ਚ ਆਪ ਜਾ ਕੇ ਦੇਖ ਕੇ ਆਉਣ, ਲੋਕਾਂ ਨੂੰ ਮਿਲ ਕੇ ਆਉਣ, ਗੱਲ ਕਰਕੇ ਆਉਣ। ਮੈਂ ਇੱਥੇ ਆਇਆ ਇਸ ਕਰਕੇ ਦੇਖਿਆ ਕਿ ਬਹੁਤ ਨੁਕਸਾਨ ਹੋਇਆ ਹੈ ਇੱਥੇ। ਪ੍ਰਧਾਨ ਮੰਤਰੀ ਜੀ ਨੇ ਆਉਣ ਤੋਂ ਪਹਿਲੇ 12,000 ਕਰੋੜ ਰੁਪਏ ਦਾ ਪੈਕੇਜ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਲਈ ਔਰ ਪੰਜਾਬ ਦੇ ਲੋਕਾਂ ਲਈ ਦਿੱਤਾ ਹੈ। ਜਿਸ ਦਿਨ ਉਹ ਆਪ ਰਾਊਂਡ ਕਰਕੇ ਗਏ ਹੈ, ਦੇਖ ਕੇ ਗਏ ਹੈ, ਉਸ ਦਿਨ 1600 ਕਰੋੜ ਰੁਪਏ ਹੋਰ ਦਿੱਤਾ ਹੈ। ਉਹ ਵੀ ਉਹਨਾਂ ਨੇ ਕਿਹਾ ਕਿ ਇਹ ਇੰਟਰਿਮ ਹੈ, ਇਹ ਫੌਰੀ ਹੈਗਾ ਹੈ। ਇੱਕ ਵਾਰ ਐਕਚੁਅਲ ਅਸੈਸਮੈਂਟ ਕਰਕੇ ਜਿਹੜੇ ਸਾਡੇ ਮੰਤਰੀ ਜਾਂ ਰਾਜ ਦੀ ਸਰਕਾਰ, ਪੰਜਾਬ ਦੀ ਸੈਨਾ ਔਰ ਬਾਕੀ ਏਜੰਸੀਜ਼, ਐਕਚੁਅਲ ਜਿਹੜਾ ਡੈਮੇਜ ਹੋਇਆ ਹੈ, ਉਹਦੀ ਰਿਪੋਰਟ ਜਦ ਸੈਂਟਰਲ 'ਚ ਜਾਏਗੀ, ਪ੍ਰਧਾਨ ਮੰਤਰੀ ਜੀ ਕੋਲ ਜਾਏਗੀ, ਤੇ ਜੋ ਐਕਚੁਅਲ ਨੁਕਸਾਨ ਹੈ, ਉਸ ਨੁਕਸਾਨ ਦੇ ਹਿਸਾਬ ਨਾਲ ਵੀ ਪੈਕੇਜ ਪ੍ਰਧਾਨ ਮੰਤਰੀ ਜੀ ਨੇ ਕਹਿੰਦੇ ਹੈ ਕਿ ਅਸੀਂ ਦੇਵਾਂਗੇ।